ਸਤਿਗੁਰੂ ਅਰਜਨ ਦੇਵ ਮਹਾਰਾਜ ਦਿਆਲੂ ਕਿਰਪਾਲੂ ਸਤਿਗੁਰੂ ਜੀ ਨੂੰ ਸੰਸਾਰ ਦੇ ਅੰਦਰ ਘਰ ਵਿੱਚੋਂ ਹੀ ਪਹਿਲਾਂ ਈਰਖਾ ਮਿਲੀ, ਤਪਾਉਣ ਦਾ ਯਤਨ ਕੀਤਾ ਗਿਆ। ਤਪਾਉਣ ਵਾਲਿਆਂ ਚੋਂ ਘਰ ਵਿੱਚੋਂ ਕੋਈ ਦੂਰੋਂ ਨਹੀਂ, ਨੇੜੇ ਦੇ ਵਿੱਚੋਂ ਰਿਸ਼ਤੇਦਾਰ ਨਜ਼ਦੀਕੀ ਵੱਡਾ ਭਰਾ ਹੈ ਬਾਬਾ ਪ੍ਰਿਥੀਆ ਜੀ। ਉਹ ਬੜਾ ਤਪਾਉਣ ਦਾ ਯਤਨ ਕਰਦੇ, ਪਰ ਅੰਦਰ ਗੁਰਬਾਣੀ ਹੈ, ਅੰਦਰ ਗੁਰੂ ਦਾ ਆਛਾ ਹੈ, ਗੁਰੂ ਨਾਲ ਜੁੜਿਆ ਹੈ। ਬਾਹਰੋਂ ਜਿੰਨਾ ਮਰਜ਼ੀ ਕੋਈ ਤਪਾਉਣ ਦਾ ਯਤਨ ਕਰੇ, ਤਪਾ ਨਹੀਂ ਸਕਦਾ। ਪਿਤਾ ਸਤਿਗੁਰੂ ਰਾਮਦਾਸ ਮਹਾਰਾਜ ਨੇ ਹੁਕਮ ਕੀਤਾ ਵੱਡੇ ਪੁੱਤਰ ਨੂੰ, ਉਹਨੇ ਤਾਇਆ ਸਹਾਰੀ ਮੱਲ ਜੀ ਦੇ ਨਾਲ ਲਾਹੌਰ ਜਾਣ ਤੋਂ ਇਨਕਾਰ ਕਰ ਦਿੱਤੀ। ਦੂਜੇ ਪੁੱਤਰ ਬਾਬਾ ਮਹਾਂਦੇਵ ਜੀ ਨੇ ਵੀ ਇਹ ਕਹਿ ਕੇ ਔਰ ਇਨਕਾਰ ਕਰ ਦਿੱਤਾ ਕਿ ਮੈਂ ਕਿਸੇ ਵੀ ਸਮਾਗਮ 'ਚ ਨਹੀਂ ਜਾਣਾ ਚਾਹੁੰਦਾ, ਕਿਉਂਕਿ ਕੋਈ ਵੀ ਕਿਸੇ ਦਾ ਨਹੀਂ ਹੈ, ਨਾ ਕੋਈ ਰਿਸ਼ਤਾ, ਨਾ ਕੋਈ ਨਾਤਾ, ਨਾ ਕੋਈ ਨਾਲ ਚੱਲਣ ਵਾਲਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੀ ਸਰਕਾਰ ਆਪਣੇ ਤਾਇਆ ਜੀ ਦੇ ਨਾਲ ਗੁਰੂ ਰਾਮਦਾਸ ਮਹਾਰਾਜ ਦਾ ਹੁਕਮ ਮੰਨ ਕੇ ਗਏ ਨੇ ਤੇ ਤੁਰਦੇ ਸਮੇਂ ਸਤਿਗੁਰਾਂ ਨੇ ਕਿਹਾ ਸੀ, ਲਾਲ ਜੀਓ, ਜਿੰਨਾ ਚਿਰ ਬੁਲਾਵਾ ਨਾ ਭੇਜੀਏ ਲਾਹੌਰੋਂ ਆਉਣਾ ਨਹੀਂ। ਉੱਥੇ ਹੀ ਗੁਰੂ ਦੇ ਸ਼ਬਦ ਦਾ ਪ੍ਰਚਾਰ ਕਰਨਾ ਗੁਰਮਤਿ ਦਾ। ਸਤਿਗੁਰੂ ਸੱਚੇ ਪਾਤਸ਼ਾਹ ਗਏ, ਜਾ ਕੇ ਆਪਣੇ ਤਾਇਆ ਜੀ ਦੇ ਪੁੱਤਰ ਦੇ ਵਿਵਾਹ ਕਾਰਜ ਨੂੰ ਸੰਪੰਨ ਕੀਤਾ ਹੈ ਤੇ ਸੱਚੀ ਸਰਕਾਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਗੁਰੂ ਰਾਮਦਾਸ ਮਹਾਰਾਜ ਦੇ ਜਨਮ ਸਥਾਨ ਦੇ ਸਾਹਮਣੇ ਆਪਣਾ ਆਸਣ ਲਾਇਆ। ਉੱਥੇ ਰਹਿ ਕੇ ਪ੍ਰਚਾਰ ਕਰਦੇ। ਉਸ ਜਗ੍ਹਾ ਤੋਂ ਪੱਤਰਕਾਵਾਂ ਵੀ ਲਿਖੀਆਂ, ਭਾਵੇਂ ਕੁਝ ਵਿਦਵਾਨ ਨਾਕਾਰਤ ਨੇ ਉਸ ਗੱਲ ਤੋਂ, ਇਹ ਨਹੀਂ ਜੀ ਹੋ ਸਕਦਾ, ਉਹ ਨਹੀਂ ਜੀ ਹੋ ਸਕਦਾ, ਬੜਾ ਕੁਝ ਉਹਨਾਂ ਦੀ ਮੱਤ ਤੇ ਆਪਣਾ ਵਿਚਾਰ ਹੈ ਉਹਨਾਂ ਦਾ। ਪਰ ਉਹ ਜਗ੍ਹਾ ਵਿਦਵਾਨ ਕਹਿੰਦੇ ਅੱਜ ਵੀ ਉਹ ਮੌਜੂਦ ਏ ਜਿੱਥੋਂ ਗੁਰੂ ਅਰਜਨ ਦੇਵ ਮਹਾਰਾਜ ਨੇ ਉਹ ਪੱਤਰਿਕਾ ਲਿਖ ਕੇ ਭੇਜੀਆਂ, ਜੋ ਅਸੀਂ ਸ਼ਬਦ ਹਜ਼ਾਰਿਆਂ ਦੇ ਅੰਦਰ ਪਹਿਲਾ ਸ਼ਬਦ ਪੜ੍ਹਦੇ ਹਾਂ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਇਹਦੇ ਚਾਰ ਪਦ ਨੇ, ਚੌਪਦਾ ਹੈ ਤੇ ਇੱਕ ਇੱਕ ਪਦ ਰੂਪ ਜਿਹੜੀ ਹੈ ਪੱਤਰਕਾ ਭੇਜੀ। ਜੇ ਸਾਰੀਆਂ ਨੂੰ ਵਾਚਣ ਲੱਗਾਂਗੇ ਕਰਮਵਾਰ, ਬੜਾ ਲੰਬੇਰਾ ਇਤਿਹਾਸ ਹੈ। ਔਰ ਜਦੋਂ ਅਖੀਰਲੀ ਪੱਤਰਕਾ ਆਈ, ਔਰ ਬਾਬਾ ਪ੍ਰਿਥੀਆ ਜੀ ਜਿਹੜੀਆਂ ਪਹਿਲੀਆਂ ਤਿੰਨ ਪੱਤਰਕਾ ਆਈਆਂ ਨਾ, ਉਹ ਪਕੜ ਕੇ ਆਪਣੇ ਕੋਲ ਹੀ ਰੱਖ ਲੈਂਦਾ ਸੀ, ਗੁਰੂ ਰਾਮਦਾਸ ਮਹਾਰਾਜ ਤੱਕ ਨਹੀਂ ਸੀ ਪਹੁੰਚਣ ਦਿੰਦਾ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਆਪਣੇ ਅੰਦਰ ਦੀ ਬਿਬਲਤਾ ਪ੍ਰਗਟਾਉਂਦੇ ਸਨ, ਮਹਾਰਾਜ ਸੱਚੇ ਪਾਤਸ਼ਾਹ, ਔਰ ਜੇ ਤੇਰੇ ਨਾਲ ਨਹੀਂ ਜੁੜੇ, ਤੇਰੇ ਮਾਰਗ ਤੇ ਨਹੀਂ ਤੁਰੇ, ਦਾਤਾ ਕਲਯੁਗ ਵਿਆਪਦਾ, ਏਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਮਹਾਰਾਜ ਬਾਣੀ ਅੰਦਰ ਬਖਸ਼ਦੇ ਸੱਚੀ ਸਰਕਾਰ ਨੂੰ। ਫਿਰ ਜਦੋਂ ਤੀਜੀ ਪੱਤਰਕਾ ਮਿਲਦੀ ਏ ਗੁਰੂ ਰਾਮਦਾਸ ਸਾਹਿਬ ਜੀ ਨੂੰ, ਤੇ ਗੁਰੂ ਰਾਮਦਾਸ ਸਾਹਿਬ ਸੰਦੇਸ਼ਾ ਭੇਜ ਕੇ ਬਾਬਾ ਬੁੱਢਾ ਸਾਹਿਬ ਆਦਿਕ ਸਿੱਖਾਂ ਨੂੰ ਭੇਜਦੇ ਨੇ, ਜਾ ਕੇ ਗੁਰੂ ਅਰਜਨ ਸਾਹਿਬ ਜੀ ਨੂੰ ਲਾਹੌਰ ਤੋਂ ਲੈ ਕੇ ਆਉਂਦੇ ਨੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਏ ਤੇ ਅੱਜ ਬੜੇ ਪ੍ਰੇਮ ਦੇ ਨਾਲ ਗੁਰੂ ਰਾਮਦਾਸ ਮਹਾਰਾਜ ਨੇ ਆਪਣੇ ਕੋਲ ਬਿਠਾ ਲਿਆ, ਕਿਉਂਕਿ ਆਗਿਆਕਾਰੀ, ਹੁਕਮ ਮੰਨਣ ਵਾਲਾ, ਭਾਣੇ ਵਿੱਚ ਰਹਿਣ ਵਾਲਾ, ਔਰ ਭਾਵੇਂ ਸੰਸਾਰੀ ਨਾਤੇ ਤੇ ਪੁੱਤਰ ਏ, ਪਰ ਆਤਮਿਕ ਰੂਪ ਅੰਦਰ ਵੀ ਪੁੱਤਰ ਏ, ਸਤਿਗੁਰੂ ਦਾ ਹੁਕਮ ਕਮਾਉਂਦਾ ਪਿਆ। ਜਦ ਕੋਲ ਬਿਠਾਇਆ ਤੇ ਪੁੱਛਿਆ ਗਿਆ ਕਿ ਇਹ ਪੱਤਰਕਾ ਤੀਜਾ ਨੰਬਰ ਇਹ ਤੇ ਪਾਇਆ ਹੈ ਤੁਸਾਂ ਨੇ, ਜਿਹੜੀ ਪੱਤਰਕਾ ਸਾਡੇ ਕੋਲ ਆਈ, ਤੇ ਬਾਕੀ ਪੁੱਛਿਆ, ਕਹਿੰਦੇ ਜੀ ਦੋ ਪਹਿਲਾਂ ਭੇਜੀਆਂ ਗਈਆਂ। ਪੁੱਛਿਆ ਗਿਆ ਜੋ ਪੱਤਰਕਾ ਲੈ ਕੇ ਆਏ ਸੀ, ਉਹਨਾਂ ਕਿਹਾ ਬਾਬਾ ਪ੍ਰਿਥੀਆ ਜੀ ਨੂੰ ਪਕੜਾ ਦਿੱਤੀਆਂ ਗਈਆਂ। ਬਾਬਾ ਪ੍ਰਿਥੀਆ ਜੀ ਦੇ ਘਰ ਅੰਦਰ ਉਹਨਾਂ ਦਾ ਚੋਲਾ ਉਤਾਰਿਆ ਹੋਇਆ ਸੀ, ਘਰ ਵਿੱਚੋਂ ਮੰਗਾ ਲਈਆਂ ਗਈਆਂ। ਜਦੋਂ ਸਭ ਕੁਝ ਆਇਆ, ਬਾਬਾ ਪ੍ਰਿਥੀਆ ਜੀ ਜਿਹੜੇ ਨੇ ਬੜੇ ਅੱਗ ਬਬੂਲੇ ਹੋ ਗਏ। ਕਹਿਣ ਲੱਗੇ ਮੈਂ ਉਹ ਚਿੱਠੀਆਂ ਕਿਤੇ ਰਗੜ ਕੇ ਲਾਉਣੀਆਂ ਸੀ, ਮੇਰੇ ਕਿਸ ਕੰਮ ਏ, ਮੈਂ ਕੀ ਉਹ ਕਰਨੀਆਂ ਸੀ। ਪਰ ਜਦੋਂ ਘਰ ਵਿੱਚੋਂ ਗੁਰਸਿੱਖ ਨੂੰ ਭੇਜ ਕੇ ਮੰਗਾ ਲਈਆਂ ਨਾ ਤੇ ਸਾਹਮਣੇ ਰੱਖੀਆਂ ਸਾਰੀ ਸੰਗਤ ਨੇ ਔਰ ਬਹੁਤ ਕੁਝ ਕਿਹਾ, ਤੇ ਬਾਬਾ ਪ੍ਰਿਥੀਆ ਫਿਰ ਸਤਿਗੁਰੂ ਰਾਮਦਾਸ ਮਹਾਰਾਜ ਜੀ ਨੂੰ ਅੱਗੋਂ ਬੋਲਣ ਲੱਗਾ ਔਰ ਅੱਗੋਂ ਬੜੇ ਬਚਨ ਬੋਲੇ। ਤੇ ਮਹਾਰਾਜ ਸੱਚੇ ਪਾਤਸ਼ਾਹ ਸ਼ਾਂਤੀ ਦੇ ਪੁੰਜ ਗੁਰੂ ਰਾਮਦਾਸ ਸਾਹਿਬ ਮਹਾਰਾਜ ਕਹਿੰਦੇ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਉਹ ਮੇਰੇ ਪੁੱਤਰਾ ਕਾਹਦੇ ਲਈ ਆਪਣੇ ਬਾਪ ਦੇ ਨਾਲ ਝਗੜਾ ਕਰਦਾ ਹੈ? ਜਿਨ ਕੇ ਜਨੇ ਵਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਕਹਿਣ ਲੱਗੇ ਜਿਸ ਧਨ ਕਾ ਤੁਮ ਗਰਬ ਕਰਤ ਹੋ, ਸੋ ਧਨ ਕਿਸੇ ਨਾ ਆਪ। ਉਹ ਧਨ ਕਿਸੇ ਦੇ ਨਾਲ ਨਹੀਂ ਗਿਆ ਜਿਹੜੇ ਧਨ ਦਾ ਤੂੰ ਗਰਬ ਕਰਦਾ ਹੈ। ਮੇਰੇ ਕੋਲ ਧਨ ਬੜਾ ਹੈ, ਮੈਂ ਸਰਕਾਰੀ ਦਰਬਾਰੇ ਪਹੁੰਚ ਕਰ ਲੂੰ। ਬਾਬਾ ਪ੍ਰਿਥੀਆ ਉੱਠ ਕੇ ਚਲਾ ਗਿਆ।
ਗੁਰੂ ਰਾਮਦਾਸ ਸਾਹਿਬ ਜੀ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਕਰ ਦਿੱਤੀ ਆ। ਤੇ ਪਿਆਰਿਓ, ਚਾਰ ਚੁਫੇਰਿਓਂ ਸਿੱਖ ਸੰਗਤਾਂ ਨੇ ਸੀਸ ਝੁਕਾਏ ਨੇ। ਬਾਬਾ ਬੁੱਢਾ ਸਾਹਿਬ ਜੀ ਨੇ ਗੁਰਤਾ ਗੱਦੀ ਦਾ ਤਿਲਕ ਦਿੱਤਾ ਔਰ ਸੰਗਤਾਂ ਦਾ ਸਿਰ ਝੁਕਿਆ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਗੁਰੂ ਦੇ ਰੂਪ ਅੰਦਰ ਤਖਤ ਤੇ ਸੁਭਾਈਮਾਨ ਹੋ ਗਏ। ਉਧਰ ਪਿਆਰਿਓ, ਧੰਨ ਗੁਰੂ ਰਾਮਦਾਸ ਮਹਾਰਾਜ ਕੁਝ ਦਿਨਾਂ ਬਾਅਦ ਹੀ ਜੋਤੀ ਜੋਤ ਸਮਾ ਜਾਂਦੇ ਨੇ ਤੇ ਬਾਬਾ ਪ੍ਰਿਥੀਆ ਫੇਰ ਉਹੀ ਗੱਲ ਬੋਲਦਾ ਹੈ ਕਿ ਗੁਰੂ ਅਰਜਨ ਦੇਵ ਮਹਾਰਾਜ ਨੇ ਔਰ ਗੁਰੂ ਬਣਨ ਦੇ ਲਈ ਸਤਿਗੁਰਾਂ ਨੂੰ ਜਿਹੜਾ ਕੁਝ ਦੇ ਕੇ ਖਤਮ ਕਰ ਦਿੱਤਾ ਹੈ। ਪਰ ਸੰਗਤ ਨੂੰ ਪਤਾ, ਸਿੱਖਾਂ ਨੂੰ ਪਤਾ ਹੈ ਕਿ ਸਤਿਗੁਰੂ ਤਾਂ ਪਹਿਲਾਂ ਹੀ ਗੁਰਤਾ ਗੱਦੀ ਦਾ ਤਿਲਕ ਦੇ ਚੁੱਕੇ ਨੇ ਔਰ ਸਤਿਗੁਰੂ ਹੁਕਮ ਮੰਨਣ ਹਾਰੇ ਨੇ। ਜਿਸ ਦਿਨ ਦਸਤਾਰਬੰਦੀ ਹੋਣ ਲੱਗੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ, ਔਰ ਜਦੋਂ ਅੰਤਮ ਅਰਦਾਸ ਸੀ ਗੁਰੂ ਰਾਮਦਾਸ ਸਾਹਿਬ ਜੀ ਦੀ, ਉਦਣ ਵੀ ਬਾਬੇ ਪ੍ਰਿਥੀਏ ਨੇ ਅੱਗੇ ਵੱਧ ਕੇ ਜਿਹੜੀ ਇਹ ਦਸਤਾਰ ਬਾਬਾ ਬੁੱਢਾ ਸਾਹਿਬ ਦੇ ਹੱਥ ਵਿੱਚੋਂ ਖੋਹ ਲਈ, ਕਿਉਂਕਿ ਬਾਬਾ ਸ੍ਰੀ ਚੰਦ ਨੇ ਇਤਿਹਾਸਕਾਰ ਲਿਖਦੇ ਦੋ ਦਸਤਾਰਾਂ ਭੇਜੀਆਂ ਸਨ। ਉਹਨਾਂ ਕਿਹਾ ਸੀ ਮਰਨੇ ਦੀ ਜਿਹੜੀ ਦਸਤਾਰ ਸੰਸਾਰੀ ਤੌਰ ਤੇ ਪੁੱਤਰ ਨੂੰ ਬੰਨ੍ਹਾਈ ਜਾਂਦੀ ਨਾ, ਉਹ ਬਾਬੇ ਪ੍ਰਿਥੀਏ ਨੂੰ ਦੇਣੀ, ਤੇ ਜਿਹੜੀ ਗੁਰਤਾ ਦੀ ਦਸਤਾਰ ਆ, ਆਪਣੇ ਸੇਵਕ ਨੂੰ ਕਿਹਾ ਸੀ ਉਹ ਗੁਰੂ ਅਰਜਨ ਸਾਹਿਬ ਜੀ ਨੂੰ ਦੇਣੀ ਆ। ਜਦੋਂ ਬਾਬੇ ਪ੍ਰਿਥੀਏ ਦੀ ਦਸਤਾਰਬੰਦੀ ਕਰਾ ਕੇ ਮਰਨੇ ਦੀ ਦਸਤਾਰ ਦੇ ਕੇ ਤੇ ਗੁਰਤਾ ਵਾਲੀ ਦਸਤਾਰ ਗੁਰੂ ਅਰਜਨ ਸਾਹਿਬ ਜੀ ਨੂੰ ਬਾਬਾ ਬੁੱਢਾ ਸਾਹਿਬ ਬੰਨ੍ਹਾਉਣ ਲੱਗੇ, ਉਸ ਵੇਲੇ ਪਿਆਰਿਓ ਉੱਠ ਕੇ ਬਾਬੇ ਪ੍ਰਿਥੀਏ ਨੇ ਕਹਿੰਦੇ ਹੱਥੋਂ ਖੋਹ ਲਈ। ਬਾਬਾ ਜੀ ਨੂੰ ਕਹਿਣ ਲੱਗੇ, ਤੁਸੀਂ ਸਿਆਣੇ ਹੋ, ਤੁਹਾਨੂੰ ਨਹੀਂ ਪਤਾ ਵੱਡੇ ਪੁੱਤਰ ਦਾ ਹੱਕ ਹੁੰਦਾ ਹੈ, ਆਪਣਾ ਹੱਕ ਜਤਾਉਂਦਾ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਸ਼ਾਂਤ ਰੂਪ ਕਹਿੰਦੇ, ਬਾਬਾ ਜੀ, ਭਰਾਤਾ ਜੀ ਨੂੰ ਦਸਤਾਰ ਦੇ ਦਿਓ। ਗੁਰੂ ਜੋਤ ਜਿਹੜੀ ਆ ਉਹ ਦਸਤਾਰਾਂ ਦੀ ਮਹਿਫੂਜ਼ ਨਹੀਂ, ਇਹ ਤਾਂ ਗੁਰੂ ਆਪਣੇ ਹੁੰਦਿਆਂ ਹੀ ਜਿਹਦੇ ਤੇ ਮਿਹਰ ਵਰਸਾ ਦੇਣ ਉੱਥੇ ਹੁੰਦੀ। ਉਹਨੇ ਤਪਾਉਣ ਦਾ ਯਤਨ ਕੀਤਾ। ਮੈਂ ਸੰਖੇਪ ਕਰਾਂ, ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਆ ਕਰਕੇ ਔਰ ਅੰਮ੍ਰਿਤਸਰ ਦੀ ਧਰਤੀ ਤੇ ਸੰਤੋਖਸਰ ਦੀ ਸੇਵਾ ਕਰਵਾਈ, ਪਾਵਨ ਦਰਬਾਰ ਸਾਹਿਬ ਜੀ ਦੇ ਸਰੋਵਰ ਦੀ ਸੇਵਾ ਕਰਵਾਈ ਗਈ। ਇਹਦੇ ਅੰਦਰ ਹਰਿਮੰਦਰ ਸਾਹਿਬ ਦੀ ਨੀਂਹ ਰਖਾ ਕੇ ਇਸ ਦੀ ਸੰਪੂਰਨਤਾ ਕੀਤੀ ਗਈ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਦਰਵਾਜ਼ੇ ਹਰਮੰਦਰ ਦੇ ਚਾਰੇ, ਚਾਰੇ ਪਾਸਿਆਂ ਤੋਂ ਸੰਗਤ ਆਂਦੀ ਏ। ਚੌਂ ਵਰਨਾਂ ਨੂੰ ਉਪਦੇਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਾਂਝਾ ਹੈ। ਪਰ ਯਾਦ ਰੱਖਣਾ, ਹਰਮੰਦਰ ਦੇ ਅੰਦਰ ਜਾਣਾ ਹੈ ਨਾ, ਤੇ ਰਸਤਾ ਇੱਕ ਏ। ਦਰਵਾਜ਼ੇ ਚਾਰ, ਚਾਰੇ ਪਾਸਿਆਂ ਤੋਂ ਵੱਡੇ ਦਰਵਾਜ਼ੇ ਪਰਕਰਮਾ ਜਿਹੜੇ ਆਉਂਦੇ ਉਹ ਵੀ ਚਾਰ ਏ। ਹਰਮੰਦਰ ਸਾਹਿਬ ਦੇ ਵੀ ਦਰਵਾਜ਼ੇ ਚਾਰ ਨੇ, ਤੇ ਪਰ ਰਸਤਾ ਹਰਮੰਦਰ ਸਾਹਿਬ ਨੂੰ ਇੱਕ ਹੀ ਜਾਂਦਾ ਹੈ। ਸੱਜਣਾ, ਚਾਰੇ ਵਰਨ ਆਉਣ, ਚਾਰੇ ਕੂਟਾਂ ਦੇ ਲੋਕ ਆਉਣ, ਪਰ ਇੱਕ ਮਾਰਗ ਤੇ ਚੱਲਣ, ਅੰਦਰ ਪ੍ਰਵੇਸ਼ ਤਾਂ ਹੋਇਆ ਜਾਣਾ। ਹਰਮੰਦਰ ਸਾਹਿਬ ਬਣਾਇਆ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਵਰੂਪ ਲਿਖਵਾਏ ਗਏ, ਪ੍ਰਕਾਸ਼ ਕਰਵਾਇਆ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਧੁਰ ਕੀ ਬਾਣੀ ਇਕੱਤਰਿਤ ਕਰਕੇ ਪਾਵਨ ਸਵਰੂਪ ਬਣਾਉਣ ਤੋਂ, ਤਿਆਰ ਕਰਨ ਤੋਂ ਪਹਿਲਾਂ ਗੁਰੂ ਨੇ ਇਹਦੇ ਪ੍ਰਕਾਸ਼ ਵਾਸਤੇ ਪਹਿਲਾਂ ਹਰਮੰਦਰ ਅਸਥਾਨ ਬਣਾਇਆ ਹੈ ਤੇ ਤਿਆਰ ਕਰਕੇ ਫਿਰ ਹਰਮੰਦਰ ਅੰਦਰ ਪ੍ਰਕਾਸ਼ ਕੀਤਾ ਹੈ ਕਿ ਜਿਹਦੇ ਅੰਦਰ ਚੌ ਵਰਨਾਂ ਨੂੰ ਉਪਦੇਸ਼ ਸਾਂਝਾ ਹੈ, ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼ ਚੌ ਵਰਨਾਂ ਕੋ ਸਾਂਝਾ। ਤੇ ਉਹ ਚਾਰ ਦਰਵਾਜ਼ੇ ਬਾਹਰੋਂ ਵੀ ਸੰਦੇਸ਼ ਦੇਵੇ, ਬਾਹਰੋਂ ਵੀ ਚਾਰੇ ਕੂਟਾਂ ਨੂੰ ਉਪਦੇਸ਼ ਏ, ਤੇ ਅੰਦਰ ਨੂੰ ਜਿਵੇਂ ਉਤਰੋਗੇ, ਹਰਮੰਦਰ ਦੇ ਅੰਦਰ ਪ੍ਰਵੇਸ਼ ਕਰਨਾ ਹੈ, ਤੇ ਸੱਜਣਾ ਤੈਨੂੰ ਏਕਤਾ ਕਰਨੀ ਪੈਗੀ, ਚਾਰਾਂ ਨੂੰ ਇੱਕ ਜਗ੍ਹਾ ਤੁਰਨਾ ਪਵੇਗਾ, ਇੱਕ ਜਗ੍ਹਾ ਬੈਠਣਾ ਪਵੇਗਾ, ਇੱਕ ਵਿਚਾਰਧਾਰਾ ਹੋਵੇਗੀ ਤਾਂ ਅੰਦਰ ਜਾ ਕੇ ਜਗ੍ਹਾ ਗੁਰੂ ਦੇ ਵਿੱਚ ਮਿਲੇਗੀ। ਖੈਰ ਸੰਖੇਪ ਕਰਾਂ, ਮਹਾਰਾਜ ਨੇ ਸ਼ਬਦ ਗੁਰੂ ਦਾ ਪ੍ਰਕਾਸ਼ ਕੀਤਾ ਹੈ ਤੇ ਉਸ ਦਿਨ ਹੁਕਮ ਵੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਆਇਆ। ਸੂਹੀ ਮਹੱਲਾ ਪੰਜਵਾਂ, ਸੰਤਾਂ ਕੀ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ ਔਰ ਸ਼ਬਦ ਗੁਰੂ ਦਾ ਸੁਖਾਸਨ ਸਾਹਿਬ ਕਰਨਾ ਹੈ। ਪ੍ਰਕਾਸ਼ ਤੋਂ ਬਾਅਦ ਅੰਮ੍ਰਿਤ ਵੇਲੇ ਪ੍ਰਕਾਸ਼ ਹੈ, ਸ਼ਾਮ ਨੂੰ ਆਰਾਮ ਕਰਨਾ ਹੈ ਤੇ ਉਦੋਂ ਪਹਿਲਾਂ ਕੋਠਾ ਸਾਹਿਬ ਹੋਂਦ ਵਿੱਚ ਆਇਆ ਹੋਇਆ ਹੈ। ਕੋਠਾ ਸਾਹਿਬ ਜਿੱਥੇ ਅੱਜ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਹੈ ਨਾ, ਇੱਥੇ ਪਹਿਲਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕੋਠਾ ਸਾਹਿਬ ਬਣਾਇਆ ਸੀ। ਉਹਦੇ ਵਿੱਚ ਮਹਾਰਾਜ ਆਪ ਆਸਣ ਲਾ ਕੇ ਰਹਿੰਦੇ ਸਨ।
ਤੇ ਪਿਆਰਿਓ, ਜਿਸ ਦਿਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋ ਗਿਆ, ਬਾਬਾ ਬੁੱਢਾ ਸਾਹਿਬ ਜੀ ਦੇ ਨਾਲ ਵਿਚਾਰ ਕਰਕੇ ਮਹਾਰਾਜ ਦਾ ਸੁਖਾਸਨ, ਕੋਈ ਸਿੱਖਾਂ ਦਾ ਵਿਚਾਰ ਸੀ ਵੀ ਇੱਥੇ ਹੀ ਹੋ ਜਾਵੇ। ਕਹਿਣ ਲੱਗੇ ਨਹੀਂ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਬਾਦਸ਼ਾਹ ਜਿਹੜਾ ਆ ਔਰ ਉਹ ਤਖਤ ਤੇ ਬੈਠ ਕੇ ਉਪਦੇਸ਼ ਦਿੰਦਾ ਆ, ਉਹਦੇ ਆਰਾਮ ਵਾਲੀ ਜਗ੍ਹਾ ਵੱਖਰੀ ਹੁੰਦੀ ਆ। ਇਹ ਤਾਂ ਬਾਦਸ਼ਾਹਾਂ ਦਾ ਬਾਦਸ਼ਾਹ ਸੱਚਾ ਪਾਤਸ਼ਾਹ ਹੈ, ਇਹਦੇ ਸੁਖਾਸਨ ਦੀ ਜਗ੍ਹਾ। ਬਾਬਾ ਸਾਹਿਬ ਕਹਿੰਦੇ ਸਤਿਗੁਰੂ ਫਿਰ ਕਿੱਥੇ? ਕਹਿੰਦੇ ਕੋਠਾ ਸਾਹਿਬ ਹੋਵੇਗੀ। ਕੋਠਾ ਸਾਹਿਬ ਪਲੰਘਾ ਲੱਗਾ, ਉਹ ਸਜਾਇਆ ਗਿਆ। ਤੇ ਸਤਿਗੁਰੂ ਜੀ ਨੂੰ ਨਾਲ ਬਾਬਾ ਬੁੱਢਾ ਸਾਹਿਬ ਕਹਿੰਦੇ ਆ, ਸਤਿਗੁਰੂ ਉੱਥੇ ਤਾਂ ਆਪ ਆਰਾਮ ਫਰਮਾਉਣੇ ਹੋ ਤੇ ਆਪ ਜੀ? ਕਹਿਣ ਲੱਗੇ ਸ਼ਬਦ ਸਰੂਪ ਨੇ ਸਤਿਗੁਰੂ, ਸ਼ਬਦ ਸਰੂਪ ਨੇ, ਇਹ ਪਲੰਘੇ ਦੇ ਉੱਪਰ ਸੁਭਾਈਮਾਨ ਹੋਣਗੇ, ਮੈਂ ਥੱਲੇ ਚਾਦਰ ਵਿਛਾ ਕੇ ਪੈ ਜਾਵਾਂਗਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਆਪ ਪਲੰਘੇ ਤੋਂ ਥੱਲੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿੱਦਣ ਤੋਂ ਹਰਮੰਦਰ ਅੰਦਰ ਪ੍ਰਕਾਸ਼ ਹੋ ਗਏ, ਉਸੇ ਦਿਨ ਸ਼ਾਮ ਤੋਂ ਸਤਿਗੁਰੂ ਕੋਠਾ ਸਾਹਿਬ ਔਰ ਸੁਖਾਸਨ ਹੁੰਦਾ ਹੈ ਤੇ ਗੁਰੂ ਅਰਜਨ ਦੇਵ ਮਹਾਰਾਜ ਥੱਲੇ ਔਰ ਆਪ ਭੂਮ ਸੈਨ ਕਰਦੇ, ਆਸਣ ਲਾਇਆ। ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਂਦੇ ਹੋ ਨਾ, ਤੇ ਤਖਤ ਸਾਹਿਬ ਦੇ ਦਰਸ਼ਨ ਕਰਦੇ ਹੋ, ਨਾਲ ਸੁਖਾਸਨ ਸਾਹਿਬ ਹੈ। ਉਦੋਂ ਵੀ ਗੁਰੂ ਸਾਹਿਬ ਦੇ ਸਮੇਂ ਅੰਮ੍ਰਿਤ ਵੇਲੇ ਪ੍ਰਕਾਸ਼ ਵਾਸਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਠਾ ਸਾਹਿਬ ਤੋਂ ਆਉਂਦੇ ਸਨ, ਸੁਖਾਸਨ ਹੋ ਕੇ ਸ਼ਾਮ ਨੂੰ ਉੱਥੇ ਆਰਾਮ ਫਰਮਾਉਣ ਲਈ ਜਾਂਦੇ ਸਨ। ਤੇ ਅੱਜ ਵੀ ਉਹੀ ਮਰਜ਼ਾਦਾ ਹੈ, ਅੰਮ੍ਰਿਤ ਵੇਲੇ ਅਕਾਲ ਤਖਤ ਸਾਹਿਬ ਤੋਂ ਸੁਖਾਸਨ ਸ਼ਾਮ ਨੂੰ ਹੁੰਦਾ ਹੈ ਤੇ ਤੜਕੇ ਵੇਲੇ ਮਹਾਰਾਜ ਉੱਥੋਂ ਆਉਂਦੇ ਨੇ। ਇੱਥੇ ਸਾਰਾ ਦਿਨ ਸੰਗਤ ਨੂੰ ਹਰਮੰਦਰ ਅੰਦਰ ਉਪਦੇਸ਼ ਸੁਣਾਉਂਦੇ, ਉਪਦੇਸ਼ ਦਿੰਦੇ, ਦਰਸ਼ਨ ਦੀਦਾਰ ਦਿੰਦੇ ਤੇ ਸ਼ਾਮ ਨੂੰ ਆਰਾਮ ਲਈ ਫਿਰ ਕੋਠਾ ਸਾਹਿਬ ਅਕਾਲ ਤਖਤ ਸਾਹਿਬ ਚਲੇ ਜਾਂਦੇ। ਜਦੋਂ ਸੁਖਾਸਨ ਸਾਹਿਬ ਵਾਲਾ ਕਮਰਾ ਦੇਖੋਗੇ ਨਾ ਜਾ ਕੇ ਸੱਚਖੰਡ ਸਾਹਿਬ ਨੂੰ, ਤੇ ਧਿਆਨ ਮਾਰਿਓ ਜਿੱਥੇ ਪਲੰਘਾ ਲੱਗਾ ਹੈ ਨਾ, ਅਸੀਂ ਕਈ ਵਾਰ ਲੰਮੀ ਔਰ ਤੇਜ਼ੀ ਨਾਲ ਲੰਘਦੇ ਨਜ਼ਰ ਮਾਰਦੇ, ਕੋਈ ਨਜ਼ਰ ਨਹੀਂ ਆਉਂਦਾ। ਪਲੰਘੇ ਦੇ ਥੱਲੇ ਵੇਖਿਆ ਜੇ ਇੱਕ ਅੱਜ ਵੀ ਚਾਦਰ ਲੱਗਦੀ ਏ, ਅੱਜ ਵੀ। ਉਹ ਐਵੇਂ ਨਹੀਂ, ਉਹ ਗੁਰੂ ਅਰਜਨ ਦੇਵ ਮਹਾਰਾਜ ਦਾ ਅੱਜ ਵੀ ਉੱਥੇ ਆਸਣ ਲੱਗਦਾ ਹੈ। ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਔਰ ਪਲੰਘਾ ਸਾਹਿਬ ਦੇ ਉੱਪਰ ਨੇ ਤੇ ਗੁਰੂ ਅਰਜਨ ਦੇਵ ਮਹਾਰਾਜ ਆਪ ਥੱਲੇ ਨੇ। ਇਹ ਹਕੂਮਤ ਨੂੰ ਗੱਲਾਂ ਨਹੀਂ ਭਾਈਆਂ ਔਰ ਘਰ ਵਿੱਚੋਂ ਈਰਖਾ ਉੱਥੇ ਭਰਾ ਨੇ ਕਦੇ ਪਿਆਰਿਓ ਔਰ ਸੁਲਹੀ ਖਾਂ ਨੂੰ ਚੜ੍ਹਾ ਕੇ ਆਂਦਾ, ਭਾਵੇਂ ਕੁਝ ਵਿਦਵਾਨਾਂ ਨੇ ਔਰ ਸੁਲੱਬੀ ਖਾਂ ਨੂੰ ਪਹਿਲਾਂ ਆਉਂਦਾ ਲਿਖਿਆ। ਨਹੀਂ, ਸੁਲੱਬੀ ਖਾਂ ਉਹਦਾ ਭਤੀਜਾ ਸੀ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਅੰਦਰ ਵੀ ਸੁਲੱਬੀ ਖਾਂ ਬਾਅਦ ਚ ਆਉਂਦਾ ਲਿਖਿਆ। ਪਹਿਲਾਂ ਸੁਲਹੀ ਖਾਂ ਆਉਂਦਾ ਹੈ, ਬਾਬੇ ਪ੍ਰਿਥੀਏ ਦਾ ਔਰ ਭੇਜਿਆ ਹੋਇਆ, ਚੜ੍ਹਾ ਕੇ ਲਿਆਂਦਾ ਹੋਇਆ।
ਔਰ ਕਿਉਂਕਿ ਉਹ ਬਾਬੇ ਪ੍ਰਿਥੀਏ ਦਾ ਮਿੱਤਰ ਸੀਗਾ ਔਰ ਇਹਨੇ ਮਾਇਆ ਦੇ ਨਾਲ ਸੰਬੰਧ ਜੋੜਿਆ ਕਿ ਮੈਨੂੰ ਗੁਰੂ ਬਣਾਓ, ਮੇਰੇ ਭਰਾ ਨੇ ਮੇਰੀ ਗੁਰਤਾ ਗੱਦੀ ਤੇ ਕਬਜ਼ਾ ਕਰ ਲਿਆ ਹੈ। ਸੁਲਹੀ ਖਾਂ ਨੂੰ ਹੋਰ ਬੜੀਆਂ ਊਜਾਂ ਇਹਨੇ ਲਾਈਆਂ। ਔਰ ਸੁਲਹੀ ਖਾਂ ਆਇਆ, ਰਸਤੇ ਵਿੱਚ ਆਉਂਦਾ ਹੈ ਤੇ ਔਰ ਆਪਣੇ ਮਿੱਤਰ ਦੇ ਜਿਹੜਾ ਸੀ ਨਾ ਬਾਬਾ ਪ੍ਰਿਥੀਆ ਨੂੰ ਦੋ ਪਿੰਡ ਔਰ ਦਿੱਤੇ ਗਏ ਸਨ ਕਿ ਈਰਖਾ ਮੁਕਾਉਣ ਲਈ ਇਹਦੀ, ਇੱਕ ਤਾਂ ਹਹੀਰਾਂ ਪਿੰਡ ਏ ਤੇ ਇੱਕ ਤਧੇਰਾਂ ਪਿੰਡ ਏ, ਇਹ ਦੋ ਪਿੰਡ ਦਿੱਤੇ ਗਏ ਸਨ। ਔਰ ਇਹਨੇ ਆਵੇ ਲਾਏ ਸੀ ਤੇ ਆਵੇ ਲਾਏ, ਰਾਤ ਨੂੰ ਬਾਬੇ ਪ੍ਰਿਥੀਏ ਦੇ ਕੋਲ ਸੁਲਹੀ ਖਾਂ ਆ ਕੇ ਰੁਕਿਆ ਹੈ। ਤੇ ਸੁਲਹੀ ਖਾਂ ਜਦੋਂ ਰੁਕਿਆ ਹੈ ਤੇ ਪਿਆਰਿਓ ਔਰ ਸ਼ਿਕਾਰ ਬਿਰਤੀ ਨੂੰ ਗਏ ਤੇ ਸੁਲਹੀ ਖਾਂ ਨੇ ਘੋੜਾ ਥੋੜ੍ਹਾ ਜਿਹਾ ਭਜਾਇਆ, ਅੱਗੇ ਆ ਗਿਆ, ਕੁਝ ਬਾਬਾ ਪ੍ਰਿਥੀਆ ਪਿੱਛੇ ਰਹਿ ਗਿਆ ਤੇ ਘੋੜਾ ਛਾਲ ਮਾਰ ਕੇ ਆਵੇ ਤੇ ਚੜ੍ਹ ਗਿਆ ਤੇ ਆਵੇ ਤੋਂ ਤਿਬਕਿਆ, ਦੂਜੀ ਛਾਲ ਮਾਰੀ, ਆਵੇ ਦੇ ਵਿੱਚ ਅੱਗ ਮੱਚਦੀ ਸੀ, ਵਿੱਚੇ ਡਿੱਗ ਕੇ ਸੜ ਕੇ ਮੱਚ ਗਿਆ ਔਰ ਕਮੌਤੇ ਮਰਿਆ ਔਰ ਬੇਮਰਜ਼ਾਦਾ ਹੋ ਕੇ ਮਰਿਆ। ਤੇ ਮਹਾਰਾਜ ਜੀ ਨੇ ਬਚਨ ਵੀ ਕੀਤੇ ਫਿਰ ਅਕਾਲ ਦਾ ਸ਼ੁਕਰਾਨਾ ਕਿ ਹੇ ਵਾਹਿਗੁਰੂ, ਤੂੰ ਕਿਰਪਾ ਕੀਤੀ ਏ, ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀ ਨਾ ਪਹੁੰਚੈ, ਸੁਲਹੀ ਹੋਏ ਮੁਆ ਨਾਪਾਕ। ਪਾਕ ਪਵਿੱਤਰ ਤਾਂ ਏ ਆਪਣੀ ਮਰਜ਼ਾਦਾ ਅਨੁਸਾਰ ਜਾਂਦਾ ਉਹਦਾ ਸਰੀਰ, ਉਹਨਾਂ ਦੀ ਮਰਜ਼ਾਦਾ ਦਫਨ ਕਰਨਾ। ਉਹ ਸੜ ਮਰਿਆ, ਕਹਿਣ ਲੱਗੇ ਉਹਦਾ ਖਾਤਮਾ ਹੋਇਆ। ਉਹਦਾ ਭਰਾ ਭਤੀਜਾ ਸੁਲੱਬੀ ਖਾਂ ਚੜ੍ਹ ਕੇ ਆਇਆ ਆਪਣੇ ਚਾਚੇ ਦਾ ਬਦਲਾ ਲੈਣ ਵਾਸਤੇ, ਔਰ ਉਹਨੂੰ ਰਾਹ ਦੇ ਵਿੱਚ ਇੱਕ ਸੈਦ ਹਸਨ ਅਲੀ ਨੇ ਕੋਈ ਤਨਖਾਹ ਆਦਿ ਲੈਣੀ ਸੀ, ਰੌਲਾ ਪੈ ਗਿਆ, ਉਹਨੇ ਕੱਢ ਕੇ ਤਲਵਾਰ ਮਾਰੀ ਤੇ ਸਿਰ ਧੜ ਨੂੰ ਜੁਦਾ ਕਰ ਦਿੱਤਾ, ਪੇਟ ਪਾੜ ਕੇ ਬੰਨੇ ਕਰਤਾ, ਆਪ ਜੰਗਲ ਨੂੰ ਵੜ ਗਿਆ, ਖਤਮ ਹੋ ਗਿਆ। ਔਰ ਸਤਿਗੁਰੂ ਨੇ ਸ਼ੁਕਰਾਨਾ ਕੀਤਾ। ਹੁਣ ਉਧਰੋਂ ਚੰਦੂ ਦੀ ਲੜਕੀ ਦੇ ਨਾਤੇ ਵਾਲੀ ਗੱਲ, ਇਹ ਕੁਝ ਕਾਰਨ ਨੇ, ਇਹ ਵੱਡਾ ਕਾਰਨ ਨਹੀਂ ਸਤਿਗੁਰੂ ਦੀ ਸ਼ਹਾਦਤ ਦਾ, ਇਹ ਕੁਝ ਕਾਰਨ ਨੇ, ਇਹ ਨਾਲ ਰਲਦੇ ਨੇ, ਇਹਨਾਂ ਨੂੰ ਅੱਖੋਂ ਪਰੋਖਾ ਨਹੀਂ ਕੀਤਾ ਜਾ ਸਕਦਾ। ਇਹ ਕਾਰਨ ਜਿਹੜੇ ਨੇ ਨਾਲ ਨੇ। ਔਰ ਵੱਡਾ ਕਾਰਨ ਕੀ ਆ ਕਿ ਜਿਹੜਾ ਜਹਾਂਗੀਰ ਬਾਦਸ਼ਾਹ ਹੈ ਨਾ, ਜਹਾਂਗੀਰ ਬਾਦਸ਼ਾਹ, ਤੇ ਇਹ ਅਕਬਰ ਦਾ ਪੁੱਤਰ ਹੈ। ਅਕਬਰ ਜਿਹੜਾ ਹੈ ਔਰ ਅਜਮੇਰ ਦੇ ਰਾਜੇ ਦੀ ਔਰ ਪੁੱਤਰੀ ਔਰ ਉਹਨੇ ਜਿੱਤ ਵਿੱਚ ਲਿਆਂਦੀ ਹੋਈ ਸੀ ਵਿਵਾਹ ਕੇ, ਔਰ ਉਹਦਾ ਨਾਂ ਸੀ ਜੋਧਾਂ ਬਾਈ। ਤੇ ਜੋਧਾਂ ਬਾਈ ਦੀ ਕੁੱਖ ਤੋਂ ਜਨਮਿਆ ਸੀ ਔਰ ਰਾਜਪੂਤ ਰਾਜੇ ਦੀ ਲੜਕੀ ਸੀ ਜੋਧਾਂ ਬਾਈ।
ਅਜਮੇਰ ਦੇ ਰਾਜੇ ਦੀ, ਤੇ ਉਹਦੀ ਕੁੱਖ ਤੋਂ ਜਨਮਿਆ ਬੱਚਾ ਸੀ, ਉਹਦਾ ਨਾਮ ਸੀ ਸਲੀਮ। ਸਲੀਮ ਰੱਖਿਆ ਗਿਆ। ਇਹ ਬੜਾ ਬਾਪ ਤੋਂ ਉਲਟਾ ਚੱਲਣ ਵਾਲਾ ਸੀ ਸਲੀਮ, ਤੇ ਅਯਾਸ਼ੀ ਬੰਦਾ ਸੀਗਾ। ਤੇ ਇਸ ਨੂੰ ਇਹਦੇ ਬਾਪ ਨੇ ਰਾਜ ਦੇਣ ਤੋਂ ਇਨਕਾਰ ਕਰ ਦਿੱਤਾ ਸੀ, ਤੈਨੂੰ ਰਾਜ ਭਾਗ ਨਹੀਂ ਦਿੱਤਾ ਜਾਵੇਗਾ। ਇਹ ਜਿਉਂ ਇਧਰੋਂ ਚੱਲਿਆ ਔਰ ਚੱਲਦਾ ਚਲਾਉਂਦਾ ਪਿਆਰਿਓ ਭਟਕਦਾ ਰਿਹਾ, ਤੇ ਸ਼ੇਖ ਅਹਿਮਦ ਸਰਹੰਦੀ ਜਿਹੜਾ ਉਸ ਵੇਲੇ ਪੀਰ ਮੰਨਿਆ ਜਾਂਦਾ ਸੀ, ਉਹ ਪੀਰ ਨੂੰ ਮਿਲਿਆ ਸ਼ੇਖ ਅਹਿਮਦ ਸਰਹੰਦੀ ਨੂੰ। ਉਹਨੂੰ ਕਹਿੰਦਾ, ਮੇਰੇ ਬਾਪ ਨੇ ਮੈਨੂੰ ਕੱਢ ਦਿੱਤਾ ਹੈ, ਰਾਜ ਪਾਟ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਸ਼ੇਖ ਅਹਿਮਦ ਸਰਹੰਦੀ ਕਹਿਣ ਲੱਗਾ, ਕਹਿੰਦਾ ਜੇ ਮੈਂ ਤੈਨੂੰ ਰਾਜ ਦਵਾ ਦੇਵਾਂ ਤੇਰੇ ਬਾਪ ਤੋਂ, ਤੇ ਤੂੰ ਕੀ ਕਰੇਂਗਾ ਇਸਲਾਮ ਲਈ? ਕਹਿਣ ਲੱਗੇ, ਜੋ ਹੋਵੇਗਾ ਉਹ ਮੈਂ ਕਰਾਂਗਾ, ਅੱਡੀ ਚੋਟੀ ਦਾ ਜ਼ੋਰ ਲਾਵਾਂਗਾ। ਫਿਰ ਇਹਨੇ ਕਿਹਾ, ਕਹਿਣ ਲੱਗਾ ਤੂੰ ਕੁਝ ਸਮਾਂ ਆਪਣੇ ਬਾਪ ਨਾਲ ਮਿਠਾਸ ਨਾਲ ਰਹਿ, ਭਾਵੇਂ ਨਾ ਚਾਹੁੰਦਾ ਵੀ ਤੇਰਾ ਮਨ ਨਹੀਂ ਰਲਦਾ। ਔਰ ਉਹ ਸ਼ੇਖ ਅਹਿਮਦ ਸ਼ਾਹ ਸਰਹੰਦੀ ਨੇ ਇਹਨੂੰ ਬਾਦਸ਼ਾਹ ਬਣਾਉਣ ਦਾ ਯਤਨ ਕੀਤਾ, ਕਿਉਂਕਿ ਅਕਬਰ ਜਿਹੜਾ ਰਾਜ ਗੱਦੀ ਦਾ ਤਖਤ ਏ ਉਹ ਆਪਣੇ ਪੋਤਰੇ ਖੁਸਰੋ ਨੂੰ ਦੇਣਾ ਚਾਹੁੰਦਾ ਸੀ, ਇਹਨੂੰ ਨਹੀਂ। ਖੁਸਰੋ ਨੂੰ ਨਾ ਮਿਲਿਆ, ਇਹਨੂੰ ਮਿਲ ਗਿਆ ਸਲੀਮ ਨੂੰ। ਤੇ ਸਲੀਮ ਨੇ ਤਖੱਲਸ ਰੱਖਿਆ ਜਹਾਂਗੀਰ। ਤਖੱਲਸ ਰੱਖ ਕੇ ਫਿਰ ਤਖਤ ਤੇ ਬੈਠਾ, ਸਾਰੇ ਜਹਾਨ ਨੂੰ ਪਕੜ ਵਿੱਚ ਲਿਆਉਣ ਵਾਲਾ, ਅਧੀਨ ਕਰਨ ਵਾਲਾ ਜਹਾਂਗੀਰ ਦਾ ਤਖੱਲਸ ਰੱਖਿਆ। ਤੇ ਫਿਰ ਸ਼ੇਖ ਅਹਿਮਦ ਸਰਹੰਦੀ ਨੇ ਕਿਹਾ, ਕਿਉਂਕਿ ਇਹਦਾ ਮਕਬਰਾ ਅੱਜ ਵੀ ਸਰਹੰਦ ਦੇ ਵਿੱਚ ਹੈ, ਦਿਖਾਈ ਦਿੰਦਾ। ਇਹਨੇ ਕਿਹਾ ਕਿ ਹੁਣ ਇਸਲਾਮ ਲਈ ਕਰ, ਕਈ ਪੁਸ਼ਤਾਂ ਤੋਂ ਚੱਲੇ ਆਉਂਦਾ ਗੁਰੂ ਨਾਨਕ ਦਾ ਘਰ ਆ ਜਿਹੜਾ, ਔਰ ਬਹੁਤ ਹਿੰਦੂ ਉਹਦੇ ਸੇਵਕ ਹੋ ਗਏ, ਕੁਝ ਭੁੱਲੜ ਤੇ ਹੋਰ ਉਹਨੇ ਬੜੇ ਸ਼ਬਦ ਵਰਤੇ ਅਪਮਾਨਜਨਕ, ਕਹਿੰਦਾ ਮੁਸਲਮਾਨ ਵੀ ਔਰ ਜਾ ਕੇ ਉਹਦਾ ਔਰ ਜਿਹੜਾ ਹੈ ਕਲਾਮ ਪੜ੍ਹਨ ਲੱਗ ਪਏ, ਔਰ ਇੱਥੋਂ ਤੱਕ ਕਿ ਇਸਲਾਮ ਨੂੰ ਖਤਰਾ, ਇਹਦਾ ਕੁਝ ਕਰ। ਕਿਉਂਕਿ ਇਹ ਗੱਲਾਂ ਜਿਹੜੀਆਂ ਨੇ ਨਾ, ਭਾਵੇਂ ਆਮ ਇਤਿਹਾਸ ਨੇ, ਇਤਿਹਾਸਕਾਰਾਂ ਨੇ ਇਸ ਜਹਾਂਗੀਰ ਨੂੰ ਪਾਸੇ ਕਰ ਦਿੱਤਾ, ਪਰ ਜਦੋਂ ਜਹਾਂਗੀਰ ਦੀ ਆਪਣੀ ਲਿਖਤ ਰੋਜ਼ ਦੀ ਡਾਇਰੀ ਵਿਦਵਾਨ ਪੜ੍ਹਦੇ ਆ ਨਾ, ਜਹਾਂਗੀਰੀ ਤੁਜ਼ਕੇ, ਔਰ ਜਿਹੜੀ ਫਾਰਸੀ ਦੇ ਅੰਦਰ ਲਿਖੀ ਹੋਈ ਆ, ਔਰ ਉਸ ਨੂੰ ਪੜ੍ਹਦੇ ਨੇ ਤੇ ਉਹ ਕਹਿੰਦੇ ਜਹਾਂਗੀਰ ਲਿਖਦਾ, ਫਿਰ ਮੇਰਾ ਸਾਥ ਦੇਣ ਵਾਲਿਆਂ ਦਾ ਮੈਂ ਸਾਥ ਦਿੱਤਾ, ਇਸਲਾਮ ਲਈ ਕੁਝ ਕਰ ਸਕਾਂ। ਉਹਦੇ ਵਿੱਚ ਬੀਰਬਲ ਦਾ ਵੀ ਹੱਥ ਵਿਦਵਾਨ ਮੰਨਦੇ ਆ। ਬਹੁਤ ਬਹੁਤ ਤਾਦ ਅੰਦਰ ਇਹਨਾਂ ਨੇ ਇਹ ਗੱਲ ਨੂੰ ਜਿਹੜਾ ਦਰਸਾਇਆ ਗਿਆ। ਫਿਰ ਇਹਨਾਂ ਮਨਸੂਬਾ ਘੜਿਆ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਬੁਲਾਵਾ ਭੇਜ ਕੇ ਲਾਹੌਰ ਬੁਲਾਇਆ ਗਿਆ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਚੱਲਣ ਤੋਂ ਪਹਿਲਾਂ ਪਤਾ ਆ ਔਰ ਪਿਆਰਿਓ, ਔਰ ਕਿ ਸੰਸਾਰ ਦਾ ਆ ਸਰੀਰ ਦੇ ਅੰਦਰ ਮੇਲ ਨਹੀਂ ਹੋਣਾ। ਤੁਰਨ ਲੱਗਣ ਤੋਂ ਪਹਿਲਾਂ ਔਰ ਪਿਆਰਿਓ ਆਪਣੇ ਅਸਥਾਨ ਤੇ ਕੋਠਾ ਸਾਹਿਬ ਵਾਲੀ ਜਗ੍ਹਾ ਤੇ ਔਰ ਬਾਬਾ ਬੁੱਢਾ ਸਾਹਿਬ ਨੂੰ ਬੁਲਾਇਆ ਹੈ। ਬਾਬਾ ਬੁੱਢਾ ਸਾਹਿਬ ਦੇ ਦੁਆਰਾ ਸੁਨੇਹਾ ਭੇਜਿਆ, ਭਾਈ ਗੁਰਦਾਸ, ਭਾਈ ਸਾਲੋ ਜੀ, ਮਾਤ ਗੰਗਾ ਜੀ ਔਰ ਸਾਰੇ ਨਾਮਵਰ ਸਿੱਖ ਇਕੱਠੇ ਹੋਏ। ਮਹਾਰਾਜ ਸਾਹਿਬ ਨੇ ਕਹਿ ਦਿੱਤਾ ਕਿ ਇਹ ਬਾਬਾ ਜੀ, ਬਾਬਾ ਬੁੱਢਾ ਸਾਹਿਬ ਜੀ ਨੂੰ।